ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ YouTube channel ਤੁਹਾਡਾ ਸਾਰਾ ਸਵਾਗਤ ਆ। ਤੇ ਮੈਂ ਅੱਜ ਗੱਡੀ ਖੜੀ ਕੀਤੀ ਸੀ ਮਕੈਨਿਕ ਤੇ ਤੇ ਲੈਣ ਚੱਲਾ ਸੀ, ਤੇ ਇੱਥੇ ਘਰ ਦੇ ਲਾਗੋਂ ਟ੍ਰੇਨ ਲੰਘਦੀ। ਅੱਜ ਟ੍ਰੇਨ ਤੇ ਜਾਊਂਗਾ, ਨਾਲ ਦਿਖਾਊਂਗਾ ਤੁਹਾਨੂੰ ਟ੍ਰੇਨ ਤੇ ਇੰਗਲੈਂਡ ਦੇ ਵਿੱਚ ਟ੍ਰੇਨਾਂ ਦਾ ਸਫ਼ਰ ਕਿੱਦਾਂ ਦਾ। ਬਹੁਤ ਵਧੀਆ ਵਾ। ਘਰ ਦੇ ਲਾਗੇ ਦੋ ਮਾਈਲ ਤੇ ਹੀ, ਨਾਲ ਹੀ ਘਰ ਦੇ ਦੋ ਮਿੰਟ ਦੂਰ ਹੀ, ਦੋ ਮਿੰਟ ਤੁਰ ਕੇ ਲੱਗਦੇ ਆ ਟ੍ਰੇਨ। ਟ੍ਰੇਨ ਦੀ ਸਰਵਿਸ ਆ, ਬੱਸਾਂ ਦੀ ਸਰਵਿਸ ਆ, ਬਹੁਤ ਵਧੀਆ ਵਾ ਲੋਕੇਸ਼ਨ। ਟ੍ਰੇਨ ਸਟੇਸ਼ਨ ਆ ਤੇ ਘਰ ਦੇ ਲਾਗੇ ਸਟੇਸ਼ਨ ਆ, ਇੱਥੇ ਉਤਰ ਜੂਗਾ। ਹੁਣ ਤੁਹਾਨੂੰ ਮੈਂ ਦੱਸੂਗਾ ਟ੍ਰੇਨ ਦਾ ਕਿੰਨਾ ਇੱਥੇ ਵਧੀਆ ਸਿਸਟਮ ਆ। ਤੇ ਹੋਰ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਹੁਣ ਟ੍ਰੇਨ ਆਊਗੀ, ਫਿਰ ਮੈਂ ਤੁਹਾਨੂੰ ਦੱਸਦਾ। ਬਸ ਆਉਣ ਵਾਲੀ ਇੱਕ ਦੋ ਮਿੰਟ 'ਚ, ਜਿਹੜਾ ਟਾਈਮ ਦਿੱਤਾ ਉਹ ਟਾਈਮ ਦੇ ਵਿੱਚ ਟ੍ਰੇਨ ਆਉਣੀ ਹੀ ਆਉਣੀ ਆ। ਟ੍ਰੇਨ ਆਉਂਦੀ ਆ, ਔਰ ਅੱਗੇ ਡਰਾਈਵਰ ਬੈਠਾ ਵਾ। ਠੀਕ ਆ, ਆ ਗਈ ਨਾ ਟ੍ਰੇਨ। ਹੁਣ ਵੜ ਜਾਂਗੇ ਟ੍ਰੇਨ ਦੇ ਵਿੱਚ। ਆ ਟ੍ਰੇਨ 'ਚ ਬੈਠ ਗਏ ਆ। ਬਹੁਤ ਵਧੀਆ। ਕਾਫੀ ਚਿਰ ਬਾਅਦ ਟ੍ਰੇਨ 'ਚ ਬੈਠੇ। ਲੋ ਜੀ, ਟ੍ਰੇਨ ਸਾਰੀ ਖਾਲੀ ਪਈ, ਦੇਖ ਲਓ। ਤੇ ਕਿੰਨਾ ਵਧੀਆ ਸਿਸਟਮ ਆ ਇੱਥੇ। ਐਨ ਖੁੱਲੂਗੀ। ਟ੍ਰੇਨ ਆ ਗਏ ਆਪਾਂ ਸਟੇਸ਼ਨ ਤੇ। ਦੋ ਤਿੰਨ ਮਿੰਟ ਹੀ ਲੱਗੇ ਆ ਘਰ ਤੋਂ ਇੱਥੇ ਆਉਣ ਤੱਕ। ਤੇ ਬਹੁਤ ਵਧੀਆ ਵਾ, ਟ੍ਰੇਨ ਦਾ ਫਾਇਦਾ ਬੜਾ ਵਾ ਘਰ ਦੇ ਲਾਗੇ ਦਾ। ਕੱਲ੍ਹ ਨੂੰ ਨਿਆਣਿਆਂ ਨੂੰ ਸਕੂਲ ਪੜ੍ਹਨ ਜਾਣਗੇ, ਕਾਲਜ ਵਗੈਰਾ, ਤੇ ਵਧੀਆ ਲੱਗੂਗਾ। ਔਰ ਜਾਂਦੀ ਟ੍ਰੇਨ ਸ਼ੋਕ ਦੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਨਾਲੇ ਕਮੈਂਟ ਕਰ ਦਿਓ। Bye bye.